ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਲਾਰ ਮਿਲਤ ਪਿਆਰੋ ਪ੍ਰਾਨਨਾਥ, ਕਵਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ। ਮਿਲਤ ਪਿਆਰੋ ਪ੍ਰਾਨਨਾਥ, ਕਵਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕਪਰੇ ਕਹਾਂ ਲਉ ਧੋਵੋ, ਆਵੈਗੀ ਨੀਂਦ ਕਹਾਂ ਲਗ ਸੋਵੋ। ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ, ਝੂਠੇ ਬਨਜ ਉਠ ਹੀ ਗਈ ਹਾਟਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਵਾਲੀਏ ਕੁਲ ਆਲਮ ਬਾਦਸ਼ਾਹ ਦਰਵੇਸ਼, ਰਾਜਾ ਨ ਰਾਜ ਭਾਨਾ ਨ ਭਾਨ, ਦੇਵਾ ਨ ਦੇਵ ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਸਤ ਸੰਗਤ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਨਜ਼ਰ ਰਹਿਮਤ ਦੇ ਸਦਕਾ ਸਤ ਸੰਗਤ ਦੇ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਅੰਦਰ ਭਗਤ ਰਵਿਦਾਸ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਪਵਿੱਤਰ ਬਚਨਾਂ ਦੀ ਵਿਚਾਰ ਦੇ ਅੰਦਰ ਅੱਜ ਭਗਤ ਜੀ ਦਾ ਅਖੀਰਲਾ ਸ਼ਬਦ ਵਿਚਾਰਨਾ ਹੈ। ਭਗਤ ਰਵਿਦਾਸ ਜੀ ਦੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਅੰਕਿਤ ਨੇ, ਜੋ ਅਸੀਂ ਇੱਕ ਇੱਕ ਸ਼ਬਦ ਕਰਕੇ ਰੋਜ਼ਾਨਾ ਵਿਚਾਰਿਆ, ਅੱਜ ਅਖੀਰਲੇ ਸ਼ਬਦ ਨੂੰ ਵਿਚਾਰਨਾ ਹੈ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਭਗਤ ਜੀ ਸਤਸੰਗਤ ਦੇ ਵਿੱਚ ਆਉਣ ਦੇ ਲਈ ਵੱਧ ਤੋਂ ਵੱਧ ਪ੍ਰੇਰਨਾ ਕਰਦਿਆਂ ਹੋਇਆਂ ਵਿਕਾਰਾਂ ਤੋਂ ਜੇਕਰ ਆਪਣੇ ਜੀਵਨ ਨੂੰ ਬਚਾਉਣਾ ਹੈ ਤੇ ਸਤਸੰਗਤ ਦੇ ਵਿੱਚ ਆਉਣ ਦੀ ਪ੍ਰੇਰਨਾ ਕਰਦੇ ਨੇ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ 'ਚ ਹਾਜ਼ਰੀ ਲਵਾਉਂਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ। ਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਲੇਖ ਦਿੰਦਿਆਂ ਹੋਇਆਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮੰਗਲਾਚਰਨ ਦੇ ਰੂਪ ਦੇ ਅੰਦਰ ਬਚਨ ਲਿਖਣਾ ਕੀਤੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੁਸੀਂ ਇੱਕ ਹੋ, ਸਰਬ ਵਿਆਪਕ ਹੋ, ਤੁਹਾਡੀ ਕਿਰਪਾ ਦੇ ਸਦਕਾ ਇਹ ਪਾਵਨ ਪਵਿੱਤਰ ਵਚਨ ਉਚਾਰਨ ਕਰਨ ਲੱਗੇ ਹਾਂ। ਅਗਲਾ ਸ਼ਬਦ ਹੈ, ਸਰਲੇਖ ਹੈ ਮਲਾਰ। ਮਲਾਰ ਰਾਗ ਦਾ ਨਾਂ ਹੈ ਕਿ ਇਹ ਜੋ ਪਾਵਨ ਪਵਿੱਤਰ ਬਚਨ ਭਗਤ ਬਾਣੀ ਦੇ ਅੰਦਰ ਮਲਾਰ ਰਾਗ ਦੇ ਅੰਦਰ ਗੁਰਦੇਵ ਪਾਤਸ਼ਾਹ ਨੇ ਅੰਕਿਤ ਕੀਤਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਪਵਿੱਤਰ ਬਚਨ ਮਲਾਰ ਰਾਗ ਦੇ ਅੰਦਰ ਅੰਕਿਤ ਕੀਤੇ ਨੇ। ਭਗਤ ਰਵਿਦਾਸ ਜੀ ਇਸ ਸ਼ਬਦ ਦੇ ਅੰਦਰ ਸਮਝਾਉਂਦਿਆਂ ਹੋਇਆਂ ਬਚਨ ਕਰਨ ਲੱਗੇ, ਮਿਲਤ ਪਿਆਰੋ ਪ੍ਰਾਨਨਾਥ, ਕਵਨ ਭਗਤ ਤੇ। ਪਹਿਲਾਂ ਸਵਾਲ ਕੀਤਾ ਹੈ, ਹੇ ਪ੍ਰਾਨਨਾਥ। ਪ੍ਰਾਨ ਤੋਂ ਭਾਵ ਹੈ ਸਾਡੇ ਜਿਹੜੇ ਸਾਹ ਲੈਂਦੇ ਆ, ਪ੍ਰਾਣ ਜਿਹਨੂੰ ਆਖਿਆ ਜਾਂਦਾ, ਸੰਸਕ੍ਰਿਤ ਦੇ ਵਿੱਚ ਅਸੀਂ ਪ੍ਰਾਣ ਆਖਦੇ ਹਾਂ। ਹੇ ਪ੍ਰਾਣਾਂ ਦੇ ਨਾਥ, ਹੇ ਇਹਨਾਂ ਸਵਾਸਾਂ ਦੀ ਪੂੰਜੀ ਦੇਣ ਵਾਲੇ ਮਾਲਕ ਪ੍ਰਭੂ ਪਰਮਾਤਮਾ, ਮਿਲਤ ਪਿਆਰੋ ਪ੍ਰਾਨਨਾਥ, ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਜੇ ਤੁਹਾਡੇ ਨਾਲ ਮਿਲਣਾ ਹੋਵੇ ਤੇ ਕਿਹੜੇ ਤਰੀਕੇ ਨਾਲ, ਕਵਨ ਭਗਤ ਤੇ, ਕਿਹੜੀ ਭਗਤੀ ਕਰੀਏ ਜਿਹੜਾ ਕਿ ਪ੍ਰਾਣਾਂ ਦੇ ਨਾਥ ਮਾਲਕ ਪ੍ਰਭੂ ਪਰਮਾਤਮਾ ਨੂੰ ਮਿਲਿਆ ਜਾ ਸਕਦਾ। ਸਵਾਲ ਹੈ ਨਾ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ। ਸਿੱਧੇ ਤੌਰ ਦੇ ਉੱਤੇ ਕਹਿ ਦਈਏ ਕਿ ਹੇ ਪਰਮਾਤਮਾ, ਤੂੰ ਦੱਸ ਤੇਰੇ ਨਾਲ ਮਿਲਿਆ ਕਿਵੇਂ ਜਾ ਸਕਦਾ ਹੈ। ਪਰਮਾਤਮਾ ਨੂੰ ਮਿਲਣਾ ਹੋਵੇ ਤੇ ਕਿਹੜੇ ਤਰੀਕੇ ਨਾਲ ਪਰਮਾਤਮਾ ਤੈਨੂੰ ਤੇਰੇ ਨੇੜੇ ਹੋਇਆ ਜਾ ਸਕਦਾ, ਤੈਨੂੰ ਮਿਲਿਆ ਜਾ ਸਕਦਾ, ਤੇਰੇ ਨਾਲ ਨੇੜਤਾ ਬਣਾਈ ਜਾ ਸਕਦੀ, ਤੇਰੇ ਨਾਲ ਸਾਂਝ ਬਣਾਈ ਜਾ ਸਕਦੀ ਹੈ। ਕੋਈ ਢੰਗ, ਕੋਈ ਤਰੀਕਾ, ਕੋਈ ਇਹੋ ਜਿਹਾ ਵਸੇਬਾ ਦੱਸ ਜਿਸ ਵਸੇਬੇ ਦੇ ਸਦਕਾ ਤੇਰੇ ਨਾਲ ਮਿਲਿਆ ਜਾ ਸਕਦਾ ਹੋਵੇ।
ਤੇ ਅੱਗੇ ਜਵਾਬ ਦਿੱਤਾ ਨਾਲ ਹੀ, ਜਿਵੇਂ ਬਚਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਵਾਲ ਕਰਕੇ ਨਾਲ ਜਵਾਬ ਦਿੰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇਹ ਕਿਵੇਂ ਸਚਿਆਰ ਬਣਿਆ ਜਾ ਸਕਦਾ, ਕਿਵੇਂ ਕੂੜ ਦੀ ਕੰਧ ਟੁੱਟ ਸਕਦੀ ਹੈ। ਤੇ ਸਾਹਿਬਾਂ ਨਾਲ ਜਵਾਬ ਦਿੱਤਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਤੇ ਰਜ਼ਾ ਦੇ ਵਿੱਚ ਚੱਲੋਗੇ, ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਓਗੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੀ ਇਸੇ ਤਰ੍ਹਾਂ ਸਵਾਲ ਕੀਤਾ, ਸਤਸੰਗਤ ਕੈਸੀ ਜਾਣੀਐ, ਕਿ ਸਤਸੰਗਤ ਕਿਹੋ ਜਿਹੀ ਹੋਣੀ ਚਾਹੀਦੀ ਹੈ। ਤੇ ਨਾਲ ਅੱਗੇ ਜਵਾਬ, ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਇੱਕ ਪਰਮਾਤਮਾ ਦੇ ਦਰ ਘਰ ਦੀ ਗੱਲ ਹੋ ਰਹੀ ਹੋਵੇ ਉਹਨੂੰ ਸਤਸੰਗਤ ਕਿਹਾ ਜਾ ਸਕਦਾ। ਅਨੇਕਾਂ ਐਸੇ ਸਵਾਲ ਜਵਾਬ ਉਹ ਗੁਰੂ ਪਾਤਸ਼ਾਹ ਨੇ ਸਵਾਲ ਜਵਾਬ ਕਰਕੇ ਸਾਨੂੰ ਸਾਰੇ ਹਰੇਕ ਹੱਲ ਦੱਸ ਦੇਣਾ ਕੀਤਾ ਹੈ ਗੁਰਬਾਣੀ ਦੇ ਅੰਦਰ। bhagat ravidas ji ਵੀ ਇੱਥੇ ਉਹੀ ਸਵਾਲ ਤੇ ਜਵਾਬ ਦਿੰਦੇ ਨੇ ਕਿ ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਹੇ ਪ੍ਰਾਣਾਂ ਦੇ ਨਾਥ, ਜਿੰਦ ਦੇ ਮਾਲਕ ਪ੍ਰਭੂ ਪਰਮਾਤਮਾ, ਕਿਹੜੀ ਭਗਤੀ ਕਰੀਏ, ਕਿਸ ਤਰੀਕੇ ਦੇ ਨਾਲ ਤੇਰਾ ਨਾਮ ਜਪੀਏ ਤਾਂ ਕਿ ਅਸੀਂ ਤੇਰੇ ਦਰ ਦੇ ਉੱਤੇ ਪ੍ਰਾਪਤ ਹੋ ਸਕੀਏ ਜਾਂ ਪ੍ਰਵਾਨ ਹੋ ਸਕੀਏ, ਤੇਰੀ ਪ੍ਰਾਪਤੀ ਕਰ ਸਕੀਏ। ਤੇ ਅੱਗੇ ਨਾਲ ਜਵਾਬ ਦੇਣ ਲੱਗੇ, ਸਾਧ ਸੰਗਤ ਪਾਈ ਪਰਮ ਗਤੀ। ਕਹਿਣ ਲੱਗੇ ਕਿ ਜੇ ਤੁਹਾਡੇ ਵੱਡੇ ਭਾਗ ਨੇ, ਤੁਹਾਡੇ ਵੱਡੇ ਭਾਗ ਜਾਗ ਜਾਣ, ਜੇ ਤੁਹਾਨੂੰ ਸਤਸੰਗਤ ਪ੍ਰਾਪਤ ਹੋ ਜਾਏ ਤੇ ਤੁਸੀਂ ਪਰਮਾਤਮਾ ਨਾਲ ਮਿਲ ਸਕਦੇ ਹੋ। ਸਤਸੰਗਤ ਨੂੰ ਕਿੰਨੀ ਮਹਾਨਤਾ ਦਿੱਤੀ ਹੈ ਗੁਰਦੇਵ ਪਾਤਸ਼ਾਹ। ਭਗਤ ਰਵਿਦਾਸ ਜੀ ਕਹਿਣ ਲੱਗੇ, ਜੇ ਤੁਹਾਡੇ ਵੱਡੇ ਭਾਗ ਹੋਣ, ਸਾਧ ਸੰਗਤ ਪਾਈ ਪਰਮ ਗਤੇ, ਸਤਸੰਗਤ ਦੇ ਵਿੱਚ ਆਉਣ ਦੇ ਨਾਲ ਤੁਹਾਡੀ ਆਤਮਿਕ ਅਵਸਥਾ ਉੱਚੀ ਹੋ ਸਕਦੀ ਹੈ, ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਪਰਮ ਗਤੇ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਪਰ ਹੋਣਾ ਕਿੱਥੋਂ ਆ? ਸਤਸੰਗਤ ਦੇ ਵਿੱਚੋਂ। ਸਤਸੰਗਤ ਦੀ ਗੱਲ ਕਰਦੇ ਹਾਂ, ਸਤਸੰਗਤ ਕੈਸੀ ਜਾਣੀਐ? ਜਿੱਥੇ ਇੱਕੋ ਨਾਮ ਵਖਾਣੀਐ। ਸਤਸੰਗਤ ਕਿਹੜੀ ਹੈ? ਜਿੱਥੇ ਇੱਕ ਪਰਮਾਤਮਾ ਦੇ ਦਰ ਘਰ ਦੀ ਗੱਲ ਹੋ ਸਕਦੀ ਹੋਵੇ, ਜਿੱਥੇ ਇੱਕ ਪਰਮਾਤਮਾ ਦੇ ਦਰ ਘਰ ਦੀ ਵਿਚਾਰ ਹੁੰਦੀ ਹੋਵੇ, ਪਰਮਾਤਮਾ ਦੀ ਸਿਫਤ ਸਲਾਹੁਤਾ ਹੁੰਦੀ ਹੋਵੇ, ਜਿੱਥੇ ਬਹੁਤ ਜ਼ਿਆਦਾ ਇਕੱਠ ਹੋਵੇ ਜਾਂ ਬਹੁਤ ਜ਼ਿਆਦਾ ਹਜ਼ਾਰਾਂ ਲੱਖਾਂ ਦੀ ਭੀੜ ਹੋਵੇ, ਉਸ ਨੂੰ ਅਸੀਂ ਸਤਸੰਗਤ ਨਹੀਂ ਕਹਿ ਸਕਦੇ, ਉਹ ਇਕੱਠ ਹੋ ਸਕਦਾ ਹੈ। ਸਤਸੰਗਤ ਜਿੱਥੇ ਕੇਵਲ ਤੇ ਕੇਵਲ ਇੱਕ ਸੱਚਾਈ ਦੀ ਗੱਲ, ਪਰਮਾਤਮਾ ਦੇ ਦਰ ਘਰ ਦੀ ਗੱਲ ਹੋਵੇ, ਜਿੱਥੇ ਆਤਮਿਕ ਰੂਹਾਂ ਪਰਮਾਤਮਾ ਨਾਲ ਮਿਲਣ ਦੇ ਵਾਸਤੇ, ਜੁੜਨ ਦੇ ਵਾਸਤੇ ਆਪਣੇ ਜੀਵਨ ਦੇ ਅੰਦਰ ਕਰਮ ਕਰਦੇ ਹੋਣ।
ਜਦੋਂ ਸਤਸੰਗਤ ਦੇ ਵਿੱਚ ਬੈਠਾਂਗੇ, ਜਦੋਂ ਸਤਸੰਗਤ ਦੀ ਗੱਲ ਅਸੀਂ ਭਾਈ ਗੁਰਦਾਸ ਜੀ ਨੂੰ ਡੈਫੀਨੇਸ਼ਨ ਪੁੱਛਦੇ ਹੋਏ ਹਾਂ, ਕਿ ਆਖਦੇ ਹਾਂ, ਤੇ ਭਾਈ ਗੁਰਦਾਸ ਜੀ ਆਖਣਾ ਕਰਦੇ, ਇੱਕ ਸਿੱਖ ਦੋਇ ਸਾਧ ਸੰਗ ਪੰਜੇ ਪਰਮੇਸ਼ਵਰ। ਜਦੋਂ ਇੱਕ ਸਿੱਖ ਬਹਿ ਕੇ ਪਰਮਾਤਮਾ ਦਾ ਨਾਮ ਜਪ ਰਿਹਾ ਹੋਵੇਗਾ, ਉਦੋਂ ਇੱਕ ਸਿੱਖ ਆ। ਜੋ ਦੋ ਜਣੇ ਬਹਿ ਕੇ ਪਰਮਾਤਮਾ ਦਾ ਨਾਮ ਜਪ ਰਹੇ ਨੇ, ਪਰਮਾਤਮਾ ਦੇ ਦਰ ਘਰ ਦੀ ਗੱਲ ਕਰਦੇ ਪਏ ਨੇ, ਤੇ ਉਹ ਸਤਸੰਗਤ ਹੈ। ਤੇ ਜਿੱਥੇ ਪੰਜ ਜਾਣੇ ਗੁਰਸਿੱਖ ਬਹਿ ਕੇ ਪਰਮਾਤਮਾ ਦੇ ਦਰ ਘਰ ਦੀ ਗੱਲ ਕਰਦੇ ਨੇ, ਉਹਨਾਂ ਦੇ ਵਿੱਚ ਤੇ ਪਰਮਾਤਮਾ ਆਪ ਵਿੱਚ ਆਪ ਵਸਦਾ ਹੈ। ਜਿੱਥੇ ਪਰਮਾਤਮਾ ਵਸਦਾ ਹੈ, ਫਿਰ ਉਹਨਾਂ ਦੇ ਵਿੱਚ ਉਹ ਪਰਮਾਤਮਾ ਆਪਣੇ ਦਰ ਦੇ ਉੱਤੇ ਇੱਕ ਇੱਕ ਸ਼ਬਦ, ਇੱਕ ਇੱਕ ਬੋਲ ਆਪਣੇ ਦਰ ਦੇ ਉੱਤੇ ਉਹ ਪ੍ਰਵਾਨ ਕਰ ਲੈਂਦਾ। ਫਿਰ ਸਾਡੇ ਹਿਰਦਿਆਂ ਦੀਆਂ ਉਹ ਸਾਰੀਆਂ ਗੱਲਾਂ, ਸਾਡੇ ਹਿਰਦਿਆਂ ਦੀਆਂ ਮੰਗਾਂ, ਸਾਡੇ ਹਿਰਦਿਆਂ ਦੀਆਂ ਲਾਲਸਾਵਾਂ ਸਾਰੀਆਂ ਉਹ ਜਾਣਦਾ ਹੈ, ਲੋੜਾਂ ਜਾਣਦਾ, ਉਹ ਲੋੜਾਂ ਆਪਣੇ ਆਪ ਪੂਰੀਆਂ ਕਰੀ ਜਾਂਦਾ ਹੈ। ਸਤਸੰਗਤ ਦੇ ਵਿੱਚ ਆਉਣ ਦੇ ਨਾਲ ਸਾਡੀਆਂ ਮੰਗਾਂ ਕਿਉਂ ਪੂਰੀਆਂ ਹੁੰਦੀਆਂ ਨੇ? ਸਤਸੰਗਤ ਦੇ ਵਿੱਚ ਕੀਤੀ ਹੋਈ ਅਰਦਾਸ ਕਿਉਂ ਨਹੀਂ ਬਿਰਥੀ ਜਾਂਦੀ? ਕਿਉਂਕਿ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਪ੍ਰਭੂ ਪਰਮਾਤਮਾ ਸੰਗਤ ਦੇ ਵਿੱਚ ਆਪ ਵਰਤਦਾ ਹੈ, ਤੇ ਜਦੋਂ ਪਰਮਾਤਮਾ ਖੁਦ ਵਰਤੇਗਾ ਤੇ ਉਹ ਰਹਿਮਤਾਂ ਆਪਣੇ ਆਪ ਜੀਵਨ ਦੇ ਵਿੱਚ ਆਉਣਗੀਆਂ। ਤੇ ਹੁਣ ਪਹਿਲੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਮੈਲੇ ਕਪਰੇ ਕਹਾਂ ਲਉ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਅਸੀਂ ਆਪਣੇ ਜੀਵਨ ਦੇ ਵਿੱਚ ਕੀ ਕਰ ਰਹੇ ਹਾਂ? ਮੈਲੇ ਕੱਪੜੇ ਕਹਾਂ ਲਉ ਧੋਵੋ। ਅਸੀਂ ਕਿਹੜੇ ਕੱਪੜੇ ਆਂਦੇ, ਜਿਵੇਂ ਮੈਲ ਦੇ ਭਰੇ ਹੋਏ ਕੱਪੜੇ ਨੇ, ਉਹ ਕਿੱਥੇ ਜਾ ਕੇ ਧੋਤੇ ਜਾਂਦੇ ਆ? ਜਿੱਥੇ ਪਾਣੀ ਦਾ ਸੋਮਾ ਹੋਵੇਗਾ ਉੱਥੇ ਧੋਵਾਂਗੇ ਨਾ। ਜਿੱਥੇ ਕੋਈ ਪਾਣੀ ਦਾ ਸਾਧਨ ਜਾਂ ਕੱਪੜੇ ਧੋਣ ਵਾਸਤੇ ਸਾਬਣ ਹੋਵੇਗਾ ਉੱਥੇ ਧੋਵਾਂਗੇ ਨਾ। ਲੇਕਿਨ ਅਸੀਂ ਕੀ ਕਰਦੇ ਹਾਂ? ਅਸੀਂ ਜੀਵ ਆਤਮਿਕ ਤੌਰ ਦੇ ਉੱਤੇ ਦੂਜਿਆਂ ਦੀ ਮੈਲ ਧੋਣ ਵਾਸਤੇ ਲੱਗੇ ਹੋਏ ਹਾਂ।
ਆਤਮਿਕ ਤੌਰ ਦੇ ਉੱਤੇ ਦੂਜਿਆਂ ਦੀ ਮੈਲ ਸਤ ਸੰਗਤ ਦੇ ਵਿੱਚ ਆਣ ਕੇ ਅਸੀਂ ਕੀ ਕਰਦੇ ਹਾਂ? ਇੱਕ ਦੂਜੇ ਦੀ ਨਿੰਦਿਆ ਕਰਨੀ ਸ਼ੁਰੂ, ਫਲਾਣੇ ਨੇ ਆਹ ਕਰਤਾ, ਫਲਾਣੇ ਨੇ ਆਹ ਕਰਤਾ, ਤੁਸੀਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਐਵੇਂ ਹੋਣਾ ਚਾਹੀਦਾ, ਐਵੇਂ ਹੋਣਾ ਚਾਹੀਦਾ। ਉੱਥੇ ਅਸੀਂ ਦੂਜਿਆਂ ਦੀਆਂ ਗਲਤੀਆਂ ਕੱਢਣ ਦੇ ਵਾਸਤੇ ਹਰ ਵਕਤ ਤਿਆਰ ਰਹਿੰਦੇ ਹਾਂ। ਕਿਉਂ? ਕਿਉਂਕਿ ਅਸਲੀਅਤ ਦੇ ਵਿੱਚ ਇੱਥੇ ਆਣ ਕੇ ਕੁਝ ਮਿਲਣਾ ਸੀ, ਸੰਗਤ ਦੇ ਵਿੱਚ ਆਣ ਕੇ ਕੁਝ ਪ੍ਰਾਪਤ ਕਰਨ ਦੇ ਵਾਸਤੇ ਆਉਂਦੇ ਹਾਂ। ਅਸੀਂ ਸੰਗਤ ਦੇ ਵਿੱਚ ਆਣ ਕੇ ਦੂਜਿਆਂ ਦੀਆਂ ਗਲਤੀਆਂ ਕੱਢਣ ਦੇ ਵਾਸਤੇ ਤੁਰੇ ਹਾਂ, ਦੂਜਿਆਂ ਦੀ ਨਿੰਦਿਆ ਕਰਨ ਵਾਸਤੇ, ਦੂਜਿਆਂ ਦੀਆਂ ਚੁਗਲੀਆਂ ਕਰਨ ਵਾਸਤੇ ਅਸੀਂ ਸੰਗਤ ਦੇ ਵਿੱਚ ਆਉਂਦੇ ਹਾਂ। ਜਦੋਂ ਇਹ ਚੀਜ਼ਾਂ ਛੱਡ ਕੇ ਦਰਕਿਨਾਰ ਕਰਕੇ ਗੁਰੂ ਦੇ ਦਰ ਦੇ ਉੱਤੇ ਆਵਾਂਗੇ, ਹੋ ਸਕਦਾ ਹੈ ਗੁਰੂ ਦੇ ਦਰ ਦੇ ਦਰੋਂ ਘਰੋਂ ਸਾਡੇ, ਕਿਉਂਕਿ ਇੱਥੇ ਅਸੀਂ ਕੱਪੜੇ ਧੋਣ ਵਾਸਤੇ ਆਉਂਦੇ ਹਾਂ, ਅਸੀਂ ਆਪਣੀ ਮੈਲ ਲਾਹੁਣ ਵਾਸਤੇ ਆਉਂਦੇ ਹਾਂ। ਸੰਗਤ ਦੇ ਵਿੱਚ ਕੀ ਕਰਨ ਵਾਸਤੇ ਆਈਦਾ? ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਇੱਥੇ ਆਣ ਕੇ ਅਸੀਂ ਨਾਮ ਜਪਣਾ, ਨਾਮ ਜਪਣ ਦੇ ਨਾਲ ਅਸੀਂ ਪਾਪ ਲਾਹੁਣੇ ਆ। ਲੇਕਿਨ ਕੀ ਹੈ ਕਿ ਅਸੀਂ ਸਤਸੰਗਤ ਦੇ ਵਿੱਚ ਇੱਕ ਪਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਅਸੀਂ ਇੱਕ ਦੇ ਪਾਪ ਲਾਹੁਣ ਵਾਸਤੇ ਆਉਂਦੇ ਹਾਂ, ਦੁੱਗਣੇ ਪਾਪ ਚੜਾਉਣ ਕੇ ਚਲੇ ਜਾਂਦੇ ਹਾਂ ਕਈ ਵਾਰੀ। ਜੇ ਆਣ ਕੇ ਇੱਕ ਦੂਜੇ ਦੇ ਨਾਲ ਬੋਲ ਕਬੋਲ ਮਾੜਾ ਬੋਲਣਾ ਹੈ, ਦੇਖੋ ਇੱਥੇ ਅਸੀਂ ਆਏ ਹਾਂ ਕੁਝ ਨਾ ਕੁਝ ਪ੍ਰਾਪਤ ਕਰਨ ਵਾਸਤੇ। ਇੱਥੇ ਆਏ ਹਾਂ ਸਾਂਝ ਕਰੀਜੈ ਗੁਣੈ ਕੇਰੀ ਛਾਡ ਅਵਗਣ ਚੱਲਿਆ। ਇੱਥੇ ਸਾਂਝ ਕਰਨੀ ਹੈ ਗੁਣਾਂ ਦੀ, ਅਵਗੁਣਾਂ ਨੂੰ ਛੱਡਣਾ ਹੈ। ਤੇ ਜਿੰਨੀ ਦੇਰ ਤੱਕ ਗੁਣਾਂ ਦੀ ਸਾਂਝ ਨਹੀਂ ਕਰਦੇ, ਅਵਗੁਣਾਂ ਨੂੰ ਨਹੀਂ ਛੱਡਦੇ, ਉਨੀ ਦੇਰ ਤੱਕ ਗੱਲ ਨਹੀਂ ਬਣਨੀ। ਇੱਥੇ ਤੇ ਅਸੀਂ ਗੁਣ ਪ੍ਰਾਪਤ, ਗੁਣ ਵਿਹਾਜਣ ਵਾਸਤੇ ਆਏ ਹਾਂ ਨਾ। ਜੇ ਗੁਣ ਹੀ ਨਾ ਲਏ, ਗੁਣ ਹੀ ਨਾ ਪ੍ਰਾਪਤ ਕੀਤੇ, ਤੇ ਫਿਰ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ, ਕੋਈ ਜ਼ਿਆਦਾ ਲਾਹਾ ਨਹੀਂ ਹੁੰਦਾ। ਗੁਰੂ ਦੇ ਦਰ ਦੇ ਉੱਤੇ ਅਸੀਂ ਗੁਣ ਵਿਹਾਜਣ ਵਾਸਤੇ ਆਉਣਾ ਹੈ। ਮੈਲੇ ਕਪੜੇ ਕਹਾਂ ਲਉ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਅਤੇ ਜੇ ਨੀਂਦ ਆਉਂਦੀ ਹੈ ਤੇ ਕਿੱਥੇ ਜਾ ਕੇ ਸੋਈਏ? ਇੱਥੇ ਨੀਂਦ ਤੋਂ ਭਾਵ ਹੈ ਸਾਡੇ ਜੀਵਨ ਦੇ ਅੰਦਰ ਆਤਮਿਕ ਤੌਰ ਦੇ ਉੱਤੇ ਜਿਹੜੇ, ਦੇਖੋ ਘਰ ਦੇ ਅੰਦਰ ਜਦੋਂ ਬੰਦਾ ਥੱਕ ਜਾਂਦਾ, ਜਾ ਕੇ ਮੰਜੇ ਡਿੱਗ ਪੈਂਦਾ, ਨੀਂਦ ਆਉਂਦੀ ਹੈ, ਸੌਂ ਜਾਂਦਾ। ਹੁਣ ਸੌਣ ਤੋਂ ਭਾਵ ਹੈ ਕਿ ਸਰੀਰ ਨੇ ਰੀਸੈਟ ਹੋ ਜਾਣਾ। ਸੌਣ ਦੇ ਨਾਲ ਸਾਰਾ ਥਕੇਵਾਂ, ਸਾਰੇ ਦਿਨ ਦਾ ਜਿਹੜਾ ਕੰਮ ਕੀਤਾ ਉਹ ਥਕੇਵਾਂ ਜਿਹੜਾ ਸੌਣ ਦੇ ਨਾਲ ਸਰੀਰ ਦਾ ਲਹਿ ਜਾਂਦਾ। ਮੇਨ ਮਕਸਦ ਸੌਣ ਦਾ ਇਹੀ ਹੈ ਨਾ।
ਤੇ ਜਿਹੜਾ ਇਨਸਾਨ ਠੀਕ ਨਾ ਹੋਵੇ, ਉਹ ਸਾਰੀ ਰਾਤ ਉਸਲ ਵੱਟੇ ਭੰਦਾ ਰਵੇ, ਉਹਦਾ ਥਕੇਵਾਂ ਨਹੀਂ ਲੱਥੇਗਾ, ਕਿਉਂਕਿ ਉਹਨੂੰ ਨੀਂਦ ਨਹੀਂ ਆਈ। ਜਿਹਦੀ ਨੀਂਦ ਨਾ ਆਈ, ਉਹਦਾ ਸਰੀਰ ਠੀਕ ਨਹੀਂ ਹੋਏਗਾ। ਉਹ ਸਰੀਰਕ ਤੌਰ ਦੇ ਉੱਤੇ, ਮਾਨਸਿਕ ਤੌਰ ਦੇ ਉੱਤੇ ਅਪਸੈਟ ਹੋ ਕਰਕੇ ਉਹ ਜਿੰਨੇ ਮਰਜ਼ੀ ਪਾਸੇ ਮਾਰਦਾ ਰਹੇ, ਉਹ ਜ਼ਿਆਦਾ ਦੁਖੀ ਹੋ ਜਾਂਦਾ ਲੰਮੇ ਪੈ ਪੈ ਕੇ। ਤੇ ਸਾਹਿਬ ਉਹੀ ਗੱਲ ਸਮਝਾਉਣ ਲੱਗੇ, ਆਵੇ ਕੀ ਨੀਂਦ ਕਹਾਂ ਲੈ ਸੋ। ਕਹਿਣ ਲੱਗੇ ਸਾਰਾ ਜੀਵਨ ਅਸੀਂ ਵਿਕਾਰਾਂ ਦੇ ਵਿੱਚ ਬਤੀਤ ਕੀਤਾ, ਸੰਗਤ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਆਣ ਕੇ ਅਸੀਂ ਪ੍ਰਪੇਅਰ ਹੋਣ ਵਾਸਤੇ ਆਈਦਾ। ਸੰਗਤ ਦੇ ਵਿੱਚ ਕੀ ਕਰਨ ਵਾਸਤੇ? ਮਾਨਸਿਕ ਤੌਰ ਦੇ ਉੱਤੇ ਅਸੀਂ ਤਾਕਤ ਲੈਣ ਵਾਸਤੇ ਆਉਣਾ। ਸੰਗਤ ਦੇ ਵਿੱਚ ਦੋ ਤਰ੍ਹਾਂ ਦਾ ਲੰਗਰ ਚੱਲਦਾ ਹੈ ਸਿੱਖ ਧਰਮ ਦੇ ਅੰਦਰ। ਇੱਕ ਸਰੀਰਕ ਤੌਰ ਦੇ ਉੱਤੇ ਲੰਗਰ ਚੱਲਦਾ, ਅਸੀਂ ਜਦੋਂ ਹਰਿਮੰਦਰ ਸਾਹਿਬ ਜਾਂਦੇ ਹਾਂ, ਸੰਗਤ ਦੇ ਵਿੱਚ ਇੱਕ ਲੰਗਰ ਚੱਲਦਾ ਸਰੀਰਕ ਤੌਰ ਦੇ ਉੱਤੇ ਸਰੀਰ ਦੀ ਤ੍ਰਿਪਤੀ ਕਰਨ ਵਾਸਤੇ। ਦੂਸਰਾ ਲੰਗਰ ਚੱਲਦਾ ਮਾਨਸਿਕ ਤ੍ਰਿਪਤੀ ਦੇ ਵਾਸਤੇ, ਉਹ ਹੈ ਗੁਰਬਾਣੀ ਦਾ। ਗੁਰਬਾਣੀ ਦੇ ਨਾਲ ਆਤਮਿਕ ਅਧਿਆਤਮਿਕ ਜਦੋਂ ਪ੍ਰਮਾਤਮਾ ਦੇ ਦਰ ਘਰ ਦੀ ਬਾਣੀ ਸੁਣਾਂਗੇ, ਪਰਮਾਤਮਾ ਦੇ ਦਰ ਘਰ ਦੀਆਂ ਗੱਲਾਂ ਸੁਣਾਂਗੇ, ਉਹਦੇ ਨਾਲ ਅਸੀਂ ਕੀ ਹੋਏਗਾ? ਮਾਨਸਿਕ ਤੌਰ ਦੇ ਉੱਤੇ ਵੀ ਪ੍ਰਪੇਅਰ ਹੋਵਾਂਗੇ। ਮਾਨਸਿਕ ਤੌਰ ਦੇ ਉੱਤੇ ਵੀ ਸਾਡੀ ਜਿਹੜੀ ਹੈ ਭੁੱਖ ਪਿਆਸ ਤੇ ਮਿਟੇਗੀ। ਤੇ ਸਾਹਿਬ ਉਹੀ ਗੱਲ ਸਮਝਾਉਣ ਲੱਗੇ ਕਿ ਹੇ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਸੰਗਤ ਦੇ ਵਿੱਚ ਆਉਣ ਦੇ ਨਾਲ ਕੀ ਹੋਏਗਾ? ਜਿਹੜੀ ਮਾੜੇ ਜਿਹੜੀ ਮੈਲ ਲੱਗੀ ਹੋਏਗੀ, ਮੈਲ ਵੀ ਲਹਿ ਜਾਏਗੀ। ਆਵੇ ਕੀ ਨੀਂਦ ਕਹਾਂ ਲਗ ਸੋ। ਮਾਨਸ ਮਾਨਸਿਕ ਤੌਰ ਦੇ ਉੱਤੇ ਜਿਹੜੀ ਸਕੂਨ ਤੁਹਾਡੇ ਆਤਮਿਕ ਤੌਰ ਤੇ ਆਵੇਗਾ। ਜਦੋਂ ਗੁਰੂ ਦੇ ਦਰ ਦੇ ਉੱਤੇ ਆਣ ਕੇ ਬਾਣੀ ਪੜਾਂਗੇ, ਬਾਣੀ ਸੁਣਾਂਗੇ, ਬਾਣੀ ਵਿਚਾਰਾਂਗੇ, ਆਤਮਿਕ ਤੌਰ ਦੇ ਉੱਤੇ ਅਸੀਂ ਗੁਰੂ ਨਾਲ ਜੁੜਨ ਦੀ ਗੱਲ ਕਰਾਂਗੇ, ਜਦੋਂ ਸਤ ਸੰਤੋਖ ਦਇਆ ਧਰਮ ਧੀਰਜ ਜੀਵਨ ਦੇ ਵਿੱਚ ਟਿਕਾਊ ਆਉਣਾ ਸ਼ੁਰੂ ਹੋਏਗਾ, ਫਿਰ ਕੀ ਹੋਏਗਾ? ਸਕੂਨ ਆਵੇਗਾ, ਨੀਂਦ ਆਵੇਗੀ। ਜਦੋਂ ਜਦੋਂ ਬੰਦੇ ਨੂੰ ਖੁਦ ਪਤਾ ਹੋ ਮੈਂ ਸੱਚ ਬੋਲਿਆ ਤੇ ਬੰਦੇ ਨੂੰ ਫਿਕਰ ਨਹੀਂ ਹੁੰਦਾ। ਜਦੋਂ ਬੰਦੇ ਨੂੰ ਪਤਾ ਹੈ ਸੰਤੋਖ ਜੀਵਨ ਦੇ ਵਿੱਚ ਹੰਢਾ ਰਿਹਾ, ਮੈਂ ਆਪਣੀ ਕਿਰਤ ਵਿਰਤ ਖਾ ਰਿਹਾ, ਬੰਦੇ ਨੂੰ ਸੰਤੋਖੀ ਬਿਰਤੀ ਹੈ, ਮੈਂ ਕਿਸੇ ਦਾ ਹੱਕ ਨਹੀਂ ਮਾਰਿਆ, ਇਨਸਾਨ ਨੂੰ ਇਹ ਸਕੂਨ ਹੁੰਦਾ ਆ ਕਿ ਮੈਨੂੰ ਕਿਸੇ ਕੋਲ ਜਾ ਕੇ ਧਰਮ ਰਾਏ ਜਬ ਲੇਖਾ ਮੰਗੇ ਬਾਕੀ ਨਹੀਂ ਸੀ ਭਾਰੀ, ਉਸ ਧਰਮ ਰਾਏ ਦੇ ਦਰ ਦੇ ਉੱਤੇ ਮੈਨੂੰ ਸ਼ਰਮਿੰਦਾ ਨਹੀਂ ਹੋਣਾ ਪਏਗਾ। ਜਦੋਂ ਮੈਂ ਕਿਸੇ ਦਾ ਹੱਕ ਹੀ ਨਹੀਂ ਮਾਰਿਆ, ਜਦੋਂ ਮੈਂ ਆਪਣਾ ਜੀਵਨ ਦੇ ਅੰਦਰ ਸਤ ਸੰਤੋਖ ਨੂੰ ਧਾਰਨ ਕੀਤਾ, ਜਦੋਂ ਮੈਂ ਦਇਆ ਆਪਣੇ ਜੀਵਨ ਦੇ ਅੰਦਰ ਧਾਰਨ ਕੀਤੀ, ਭਾਵ ਜਦੋਂ ਸ਼ੁਭ ਗੁਣ ਸਤ ਸੰਤੋਖ ਦਇਆ ਧਰਮ ਧੀਰਜ ਜਦੋਂ ਕਮਾਇਆ, ਤੇ ਬੰਦੇ ਦੇ ਮਨ ਦੇ ਅੰਦਰ ਸਕੂਨ ਹੋਏਗਾ ਕਿ ਮਾਲਕ ਦੇ ਦਰ ਦੇ ਉੱਤੇ ਜਦੋਂ ਮੈਂ ਜਾਊਂਗਾ ਤੇ ਮੈਂ ਬੇਇੱਜ਼ਤ ਨਹੀਂ ਹੋਊਂਗਾ।
ਫਿਰ ਮਨ ਦੇ ਅੰਦਰ ਟਿਕਾਓ ਹੋ ਕੇ ਪਰਮਾਤਮਾ ਨਾਂ ਜਪੇਗਾ, ਕੋਈ ਗੱਲ ਨਹੀਂ, ਪਰਮਾਤਮਾ ਨੇ ਮੈਨੂੰ ਸ਼ੁਭ ਗੁਣ ਦਿੱਤੇ ਨੇ, ਮੈਂ ਸ਼ੁਭ ਗੁਣਾਂ ਨੂੰ ਕਮਾਇਆ ਹੈ, ਪਰਮਾਤਮਾ ਨਾਂ ਜਪਿਆ ਆ, ਹੋ ਸਕਦਾ ਥੋੜ੍ਹਾ ਜਪਿਆ ਹੋਵੇ, ਪਰ ਪਰਮਾਤਮਾ ਜਿੰਨੀ ਕੁ ਸੋਝੀ ਦਿੱਤੀ ਓਨਾ ਜਪਿਆ ਆ, ਤੇ ਓਨੇ ਕੁ ਨਾਮ ਜਪਣ ਦੇ ਨਾਲ ਮਾਨਸਿਕ ਤੌਰ ਦੇ ਉੱਤੇ ਬੰਦਾ ਪ੍ਰਪੇਅਰ ਹੋ ਜਾਏਗਾ, ਨੀਂਦ ਆਊਗੀ, ਟਿਕਾਊ ਆਏਗਾ, ਕਿਸੇ ਦੇ ਪ੍ਰਤੀ ਦੁਵਿਧਾ ਨਹੀਂ ਖੜੀ ਹੋਏਗੀ, ਨੀਂਦ ਆ ਜਾਏਗੀ, ਟਿਕਾਊ ਦੀ ਨੀਂਦ, ਸਕੂਨ ਦੀ ਨੀਂਦ ਆਏਗੀ। ਆਵੇਗੀ ਨੀਂਦ ਕਹਾਂ ਲਗ ਸੋ। ਹੁਣ ਭਗਤ ਰਵਿਦਾਸ ਜੀ, ਭਗਤ ਕਬੀਰ ਜੀ ਬੇਸ਼ੱਕ ਗਰੀਬੀ ਦਾਅਵੇ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ, ਲੇਕਿਨ ਆਤਮਿਕ ਤੌਰ ਦੇ ਉੱਤੇ ਤੇ ਸੁਖੀ ਹੈ ਨਾ, ਪਰਮਾਤਮਾ ਦੇ ਨਾਲ ਤੇ ਜੁੜੇ ਹੋਏ ਨੇ ਨਾ। ਉਹਨਾਂ ਨੂੰ ਪਤਾ ਹੈ ਨਾ ਕਿ ਸਾਨੂੰ ਕਿਸੇ ਦਾ ਜਵਾਬ ਦੇਣਾ ਨਹੀਂ ਪਵੇਗਾ, ਸਾਨੂੰ ਕਿਸੇ ਦੇ ਕੋਲ ਅੱਗੇ ਜਾ ਕੇ ਨੀਵੇਂ ਹੋ ਕੇ ਝੁਕਣ ਦੀ ਲੋੜ ਨਹੀਂ ਪਵੇਗੀ। ਹੁਣ ਤੀਸਰੇ ਦੂਸਰੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ। ਹੁਣ ਇੱਥੇ ਕਹਿਣ ਲੱਗੇ ਕਿ ਜਿਹੜੀਆਂ ਜਿਹੜੀਆਂ ਵੀ ਅਸੀਂ ਝੂਠ ਦੀਆਂ ਗੰਢਾਂ, ਭਾਵ ਕਿ ਮਾੜੇ ਕਰਮ ਕਰਕੇ, ਪਾਪ ਕਰਕੇ ਜੋ ਜੋ ਕਮਾਇਆ ਆ, ਜੇ ਗਲਤ ਤਰੀਕੇ ਦੇ ਨਾਲ ਧਨ ਇਕੱਠਾ ਕੀਤਾ ਆ, ਗਲਤ ਤਰੀਕੇ ਦੇ ਨਾਲ ਕਰਮ ਕੀਤੇ ਨੇ, ਉਹ ਆਪਣੇ ਆਪ ਇੱਕ ਨਾ ਇੱਕ ਦਿਨ ਫਟਣੇ ਸ਼ੁਰੂ ਹੋਣੇ ਆ। ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ। ਜਿਹੜੇ ਜਿਸ ਤਰੀਕੇ ਦੇ ਨਾਲ ਜੇਕਰ ਮਾੜੇ ਕਰਮ ਕਰਕੇ ਅਸੀਂ ਮਾੜਾ ਧਨ ਇਕੱਠਾ ਕੀਤਾ ਹੈ, ਤੇ ਉਹ ਮਾੜੇ ਰੂਪ ਦੇ ਅੰਦਰ ਤੁਹਾਡੇ ਸਾਹਮਣੇ ਖੁੱਲਣਾ ਸ਼ੁਰੂ ਹੋ ਜਾਣਾ। ਕਿਉਂਕਿ ਗੁਰਬਾਣੀ ਅਨੁਸਾਰ ਬਚਨ ਕਰਦੇ, ਐਕਰ ਕਰੇ ਸੋ ਐਕਰ ਪਾਏ। ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹੇ ਭੋਗਣੇ ਪੈਣੇ ਆ। ਜੇ ਚੰਗੇ ਕਰਾਂਗੇ ਚੰਗਾ ਫਲ ਮਿਲੇਗਾ, ਜੇ ਮਾੜੇ ਕਰਮ ਕਰਾਂਗੇ ਮਾੜਾ ਫਲ ਪ੍ਰਾਪਤ ਹੋਏਗਾ। ਜੇ ਅਸੀਂ ਆਪਣਾ ਜੀਵਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਦਵੈਸ਼ ਦੇ ਵਿੱਚ ਬਤੀਤ ਕੀਤਾ ਹੋਵੇਗਾ, ਉਹਦਾ ਫਲ ਸਾਨੂੰ ਉਹੋ ਜਿਹਾ ਪ੍ਰਾਪਤ ਹੋਏਗਾ। ਜੇ ਅਸੀਂ ਉਸੇ ਜੀਵਨ ਨੂੰ ਸਤ ਸੰਤੋਖ, ਦਇਆ, ਧਰਮ, ਧੀਰਜ ਦੇ ਵਿੱਚ ਬਤੀਤ ਕਰਾਂਗੇ ਤੇ ਉਹ ਉਧਰ ਨੂੰ ਜੀਵਨ ਦੇ ਅੰਦਰ ਪ੍ਰਤੱਖ ਤੌਰ ਦੇ ਉੱਤੇ ਹੋਵੇਗਾ। ਸਾਹਿਬ ਕਹਿਣ ਲੱਗੇ, ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ। ਜਿਹੜੇ ਵਿਕਾਰ ਕਰ ਕਰਕੇ ਅਸੀਂ ਗਲਤ ਕੰਮ ਕਰ ਕਰਕੇ ਧਨ ਇਕੱਠਾ ਕੀਤਾ, ਉਹ ਉਸੇ ਤਰੀਕੇ ਦੇ ਨਾਲ ਸਾਡੇ ਲੇਖੇ ਜੋਖੇ ਪਰਮਾਤਮਾ ਦੇ ਦਰ ਦੇ ਉੱਤੇ ਖੁੱਲ੍ਹ ਜਾਣਗੇ। ਉਹੀ ਜੇ ਮਾਲਕ ਦਾ ਨਾਂ ਜਪਿਆ ਤੇ ਲੇਖੇ ਫਟ ਜਾਣਗੇ, ਜੇ ਨਾ ਜਪਿਆ ਤੇ ਉਹ ਉੱਥੇ ਧਰਮਰਾਜ ਦੇ ਦਰ ਦੇ ਉੱਤੇ ਲੇਖੇ ਖੁੱਲ੍ਹ ਜਾਣਗੇ। ਜਿਹੜੇ ਅਸੀਂ ਕਰਮ ਕੀਤੇ ਨੇ ਉਹ ਕਰਮ ਸਾਹਮਣੇ ਪ੍ਰਤੱਖ ਤੌਰ ਦੇ ਉੱਤੇ ਪ੍ਰਗਟ ਹੋਣਗੇ। ਝੂਠੇ ਵਣਜ ਉਠ ਹੀ ਗਈ ਹਾਟਿਓ।
ਜਿਹੜਾ ਝੂਠ ਦਾ ਵਪਾਰ ਕੀਤਾ ਸੀ, ਝੂਠ ਦਾ ਵਣਜ ਵਿਹਾਜਿਆ ਸੀ, ਸਾਰੀ ਉਮਰ ਜਿਹੜਾ ਝੂਠ ਦਾ ਸੀ ਹੱਟੀ ਦੇ ਵਿੱਚ ਵਣਜ ਪਾਇਆ ਸੀ, ਉਹ ਕੱਖਾਂ ਦੇ ਵਾਂਗੂ ਰੁਲ ਜਾਣਾ, ਉਹ ਕਿਸੇ ਵੀ ਕੰਮ ਨਹੀਂ ਆਉਣਾ, ਉਹ ਕਿਸੇ ਵੀ ਥਾਂ ਦੇ ਉੱਤੇ ਉਹ ਲੋਕਾਂ ਨੇ ਨਾਂ ਤੱਕ ਨਹੀਂ ਲੈਣਾ। ਜਿਨ੍ਹਾਂ ਨੇ ਮਾੜੇ ਕਰਮ ਕੀਤੇ ਆ, ਜਿਵੇਂ ਉਦਾਹਰਣ ਦੇ ਤੌਰ ਦੇ ਉੱਤੇ ਕਹਿ ਲਈਏ ਕਿ ਜਿਨ੍ਹਾਂ ਨੇ ਪਾਪ ਕਮਾਏ ਸੀ, ਹੁਣੇ ਹੋਲੀ ਮਨਾ ਕੇ ਹਟੇ, ਜੇ ਪਾਪ ਕਮਾਇਆ ਹਰਨਾਕਸ਼ ਨੇ, ਹੋਲਿਕਾ ਨੇ, ਤੇ ਅੱਜ ਉਹਨਾਂ ਨੂੰ ਗੈਰ ਨਿਗਾਹ ਦੇ ਵਿੱਚ, ਮਾੜੀ ਨਿਗਾਹ ਦੇ ਵਿੱਚ ਲੋਕ ਦੇਖਦੇ ਪਏ ਨੇ। ਜੇ ਪਰਮਾਤਮਾ ਦਾ ਨਾਂ ਜਪਿਆ ਪ੍ਰਹਿਲਾਦ ਨੇ, ਤੇ ਅੱਜ ਉਹਨਾਂ ਦੇ ਨਾਂ ਦੀਆਂ, ਭਗਤ ਪ੍ਰਹਿਲਾਦ ਦੇ ਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਨੇ। ਜਿਨ੍ਹਾਂ ਨੇ ਮਾੜੇ ਕਰਮ ਕੀਤੇ, ਚਾਹੇ ਉਹ ਔਰੰਗਜ਼ੇਬ ਹੋਵੇ, ਚਾਹੇ ਜਹਾਂਗੀਰ ਹੋਵੇ, ਚਾਹੇ ਉਹ ਵਜ਼ੀਰ ਖਾਂ ਹੋਵੇ, ਜਿਨ੍ਹਾਂ ਨੇ ਮਾੜੇ ਕਰਮ ਕੀਤੇ ਉਹਨਾਂ ਦੇ ਲੇਖੇ ਫਟ ਗਏ। ਉਹਨਾਂ ਨੇ ਪਰਮਾਤਮਾ ਦੇ ਦਰਗਾਹ ਦੇ ਵਿੱਚ ਵੀ ਨਾ ਲੋਕ ਦੇ ਵਿੱਚ ਢੋਈ, ਨਾ ਪਰਲੋਕ ਦੇ ਵਿੱਚ ਢੋਈ, ਉਹਨਾਂ ਨੂੰ ਹੁਣ ਤੱਕ ਲਾਹਨਤਾਂ ਹੀ ਪੈਂਦੀਆਂ ਨੇ। ਲੇਕਿਨ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਸਿਮਰਨ, ਪਰਮਾਤਮਾ ਦੇ ਹੁਕਮ ਦੇ ਵਿੱਚ ਰਹੇ ਆ, ਉਹਨਾਂ ਨੂੰ ਅੱਜ ਵੀ ਹਰ ਥਾਂ ਦੇ ਉੱਤੇ ਉਹਨਾਂ ਦੇ ਦਰ ਦੇ ਘਰ ਦੇ ਅੰਦਰ ਨਮਸਕਾਰਾਂ ਹੁੰਦੀਆਂ ਨੇ, ਉਹਨਾਂ ਦੇ ਕਰਮਾਂ ਦੀਆਂ ਨਮਸਕਾਰਾਂ ਹੁੰਦੀਆਂ ਨੇ। ਤੇ ਸਾਹਿਬ ਕਹਿਣ ਲੱਗੇ, ਝੂਠੇ ਬਣਜ ਉੱਠ ਹੀ ਗਏ ਉਹ ਹਟਿਓ। ਜਿਨ੍ਹਾਂ ਨੇ ਝੂਠਾ ਵਣਜ ਕੀਤਾ ਆ, ਉਹ ਸੰਸਾਰ ਦੇ ਉੱਤੋਂ ਉੱਠ ਜਾਂਦੇ ਨੇ, ਉਹਨਾਂ ਦਾ ਕੋਈ ਨਾਂ ਲੈਣ ਨੂੰ ਵੀ ਤਿਆਰ ਨਹੀਂ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਭਗਤ ਰਵਿਦਾਸ ਜੀ ਅਖੀਰਲੀ ਪੰਕਤੀ ਅੰਦਰ, ਚਾਲੀਵੇਂ ਸ਼ਬਦ ਦੇ ਅਖੀਰਲੀ ਪੰਕਤੀ ਅੰਦਰ ਕਹਿਣ ਲੱਗੇ, ਕਹੋ ਰਵਿਦਾਸ, ਦਾਸ ਰਵਿਦਾਸ ਭਗਤ ਕਹਿਣ ਲੱਗੇ, ਭਇਓ ਜਬ ਲੇਖੋ। ਕਹਿਣ ਲੱਗੇ ਜਦੋਂ ਜਦੋਂ ਪ੍ਰਮਾਤਮਾ ਲੇਖਾ ਜੋਖਾ ਵੇਖੂਗਾ ਨਾ, ਪਰਮਾਤਮਾ ਨੇ ਸਾਡੇ ਕਰਮ, ਹੁਣ ਸਾਡੇ ਮਨ ਦੇ ਅੰਦਰ ਇਹ ਸਵਾਲ ਆਵੇਗਾ ਕਿ ਪਰਮਾਤਮਾ ਸਾਡਾ ਲੇਖਾ ਜੋਖਾ ਕਿੱਦਾਂ ਜਾਣਦਾ ਹੈ? ਜਦੋਂ ਖੁਦ ਸਾਡੇ ਵਿੱਚ ਪਰਮਾਤਮਾ ਬੈਠਾ ਹੈ ਤੇ ਪਰਮਾਤਮਾ ਤੋਂ ਸਿਵਾਏ ਹੋਰ ਲੇਖਾ ਜਾਣਦਾ ਕੌਣ ਹੈ? ਅਸੀਂ ਤੇ ਬੇਸ਼ੱਕ ਦੇਹ ਕਿਵਾਰ ਅਨੁ ਪਰਦੇ ਮੈਂ ਪਰਦਾ ਰਸਮ ਫਾਕੈ ਚਿੱਤਰਗੁਪਤ ਜਬ ਲੇਖਾ ਮੰਗੈ ਕੌਣ ਪਰਦਾ ਤੇਰਾ ਢਾਕੈ। ਅਸੀਂ ਦਸਾਂ ਦਰਵਾਜ਼ਿਆਂ ਦੇ ਪਿੱਛੇ ਵੀ ਕੋਈ ਗਲਤ ਕੰਮ ਕਰ ਲਈਏ, ਓਹਲੇ ਹੋ ਕੇ ਵੀ, ਤੇ ਉਹ ਪਰਮਾਤਮਾ ਸਾਡੇ ਹਿਰਦਿਆਂ ਦੀਆਂ ਜਾਣਦਾ, ਉਹ ਸਾਡੇ ਵਿੱਚ ਬੈਠਾ ਹੈ।
ਉਹ ਤੋਂ ਅਸੀਂ ਕੀ ਲੁਕਾਵਾਂਗੇ, ਉਹ ਪਰਮਾਤਮਾ ਤੋਂ ਅਸੀਂ ਕੀ ਬਚਾਵਾਂਗੇ? ਉਹ ਤਾਂ ਸਾਨੂੰ ਹਰੇਕ ਘਟ ਨੂੰ ਜਾਣਦਾ ਹੈ, ਹਰੇਕ ਗੱਲ ਨੂੰ ਜਾਣਦਾ ਹੈ। ਤੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਕਿ ਐ ਭਲਿਓ, ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਓ। ਜੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਓਗੇ ਤੇ ਉਹ ਜਿਹੜਾ ਦਹਾਂ ਦਰਵਾਜ਼ਿਆਂ ਦੇ ਵਿੱਚ ਤੁਸੀਂ ਗਲਤ ਕੀਤੇ ਨੇ, ਜੇ ਉਹਦੇ ਕੋਲੋਂ ਭੁੱਲ ਬਖਸ਼ਾ ਲਵੋਗੇ, ਉਹਦੇ ਦਰ ਦੇ ਉੱਤੇ ਢਹਿ ਪਵੋਗੇ, ਗੁਰੂ ਤੁਹਾਨੂੰ ਬਖਸ਼ ਲਵੇਗਾ। ਤੇ ਭਗਤ ਰਵਿਦਾਸ ਜੀ ਕਹਿਣਗੇ, ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਜਿਹੜਾ ਜਿਹੜਾ ਅਸੀਂ ਕੰਮ ਕੀਤਾ ਉਹ ਸਾਹਮਣੇ ਐ ਸਕਰੀਨ ਤੇ ਦਿਖਾ ਦੂਗਾ ਵੀ ਆਹ ਕਰਤੂਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕੀਤੀਆਂ, ਆਹ ਕਰਮ ਤੁਸੀਂ ਆਪਣੇ ਜੀਵਨ ਦੇ ਵਿੱਚ ਕੀਤੇ, ਜਿਨ੍ਹਾਂ ਤੋਂ ਤੁਸੀਂ ਮੁਨਕਰ ਹੁੰਦੇ ਹੋ, ਜਿਹੜੇ ਕੰਮ ਕਰਕੇ ਲੋਕਾਂ ਕੋਲੋਂ ਤੁਸੀਂ ਬੇਸ਼ੱਕ ਆਪਣੇ ਆਪ ਨੂੰ ਛੁਪਾ ਲਿਆ ਕਿ ਤੂੰ ਆਹ ਕੰਮ ਕੀਤਾ, ਮੈਨੂੰ ਕਿਸੇ ਨੇ ਦੇਖਿਆ ਨਹੀਂ, ਮੈਂ ਆਹ ਗਲਤ ਕੀਤਾ, ਕਿਸੇ ਨੇ ਦੇਖਿਆ ਨਹੀਂ, ਜਾਂ ਕਿਸੇ ਦਾ ਹੱਕ ਮਾਰਿਆ ਜਾਂ ਧਿੱਗਾ ਚੋਰੀ ਕੀਤੀ ਹੈ, ਖੈਰ ਕੁਝ ਨਾ ਕੁਝ ਆਪਣੇ ਵਾਸਤੇ। ਦੇਖੋ, ਅਸੀਂ ਧੀਆਂ ਪੁੱਤਾਂ ਵਾਸਤੇ ਕਰਦੇ ਹਾਂ, ਪਰਿਵਾਰਾਂ ਵਾਸਤੇ ਕਰਦੇ ਹਾਂ, ਕੁਝ ਨਾ ਕੁਝ ਆਪਣੇ ਵਾਸਤੇ ਕਮਾਈਏ, ਕੁਝ ਨਾ ਕੁਝ ਆਪਣੇ ਵਾਸਤੇ ਕਮਾਈਏ, ਕਿਉਂਕਿ ਮਾਲਕ ਦੇ ਦਰ ਦੇ ਉੱਤੇ ਅਸੀਂ ਆਪ ਜਾਣਾ, ਪਰਿਵਾਰ ਦੇ ਨਾਲ ਨਹੀਂ ਜਾਣਾ। ਪਰਿਵਾਰ ਨੇ ਆਖਣਾ, ਧੀਆਂ ਪੁੱਤਾਂ ਨੇ ਆਖਣਾ ਕਿ ਤੁਹਾਡਾ ਫਰਜ਼ ਬਣਦਾ ਸੀ, ਤੁਹਾਡਾ ਸਾਡੇ ਪ੍ਰਤੀ ਫਰਜ਼ ਬਣਦਾ, ਤੁਸੀਂ ਪੜ੍ਹਾਇਆ ਲਿਖਾਇਆ ਵਿਆਹਿਆ ਸਾਰੇ ਕੰਮ ਕੀਤੇ, ਇਹ ਤੁਹਾਡਾ ਫਰਜ਼ ਬਣਦਾ ਸੀ, ਇਹ ਤੁਸੀਂ ਤਾਂ ਕੀਤੇ। ਅੱਜ ਅਸੀਂ ਕਿਸੇ ਨੂੰ ਆਖੀਏ ਨਾ, ਉਹਨੇ ਤੁਹਾਡਾ ਫਰਜ਼ ਹੈ, ਤੁਸੀਂ ਦੋ ਚੀਜ਼ਾਂ ਸਾਨੂੰ ਸਾਡੀਆਂ ਫੈਸਿਲਿਟੀਆਂ ਪੂਰੀਆਂ ਕਰੋ। ਲੇਕਿਨ ਜੇਕਰ ਪਰਮਾਤਮਾ ਦੇ ਦਰ ਦੇ ਉੱਤੇ ਵੀ ਜਾਂਦੇ ਹਾਂ, ਜੇ ਅਸੀਂ ਆਪਣੇ ਜੀਵਨ ਦੇ ਅੰਦਰ ਨਹੀਂ ਕਮਾਉਂਦੇ, ਨਹੀਂ ਸੇਵਾ ਸਿਮਰਨ ਕਰਦੇ, ਤੇ ਪਰਮਾਤਮਾ ਦੇ ਦਰ ਦੇ ਉੱਤੇ ਵੀ ਕਿਸੇ ਧੀ ਪੁੱਤ ਨੇ ਗਾਂਹ ਹੋ ਕੇ ਸਾਡੀ ਬਾਂਹ ਨਹੀਂ ਫੜਨੀ, ਉੱਥੇ ਲੇਖਾ ਜੋਖਾ ਆਪਣਾ ਹੋਣਾ ਆ। ਇਸ ਕਰਕੇ ਵੱਧ ਤੋਂ ਵੱਧ ਸੰਗਤ ਦੇ ਵਿੱਚ ਆਓ, ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਸਿਮਰਨ ਕਰੋ, ਤਾਂ ਕਿ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੋਇਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ। ਅੱਜ ਦੂਸਰੀ ਪੋਥੀ ਦੀ ਸਮਾਪਤੀ ਹੋਈ ਹੈ। ਕੱਲ੍ਹ ਨੂੰ ਅਗਲੇਰੇ ਭਗਤ ਸਾਹਿਬਾਨਾਂ ਦੀ ਬਾਣੀ ਦੀ ਵਿਚਾਰ ਪ੍ਰਾਰੰਭ ਕਰਾਂਗੇ। ਸੋ ਗੁਰਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੁੰਦੀਆਂ ਨੇ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ।